ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਦੱਸ ਕੀ ਕਰਾਂ। ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਦੱਸ ਕੀ ਕਰਾਂ। ਇਸ਼ਕੇ ਨੇ ਸੱਜ ਵਿੱਚ ਪਾ ਕੇ ਛੰਡਿਆ, ਦੱਸ ਕੀ ਕਰਾਂ। ਜਦ ਵੀ ਬੁਲਾਈਏ ਹੱਸ ਕੇ ਨਾ ਬੋਲਦਾ, ਦਿਲਾਂ ਵਾਲੀ ਕੁੰਡੀ ਵੇ ਤੂੰ ਕਿਉਂ ਨਹੀਂ ਖੋਲਦਾ। ਜਦ ਵੀ ਬੁਲਾਈਏ ਹੱਸ ਕੇ ਨਾ ਬੋਲਦਾ, ਦਿਲਾਂ ਵਾਲੀ ਕੁੰਡੀ ਵੇ ਤੂੰ ਕਿਉਂ ਨਹੀਂ ਖੋਲਦਾ। ਤੇਰੀ ਇੱਕ ਚੁੱਪ ਨੇ ਸਾਨੂੰ ਪੱਟਿਆ, ਦੱਸ ਕੀ ਕਰਾਂ। ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਦੱਸ ਕੀ ਕਰਾਂ। ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ ਵੇ, ਦੱਸ ਕੀ ਕਰਾਂ। ਇਸ਼ਕੇ ਨੇ ਸੱਜ ਵਿੱਚ ਪਾ ਕੇ ਛੰਡਿਆ ਵੇ, ਦੱਸ ਕੀ ਕਰਾਂ। ਹਰ ਵੇਲੇ ਦਿਲ ਕਰ ਇੰਜ ਇੰਜ ਵੇ, ਰੂੰ ਵਾਂਗ ਦਿੱਤੀ ਸਾਡੀ ਜਿੰਦ ਪਿੰਜ ਵੇ। ਹਰ ਵੇਲੇ ਦਿਲ ਕਰੇ ਇੰਜ ਇੰਜ ਵੇ, ਰੂੰ ਵਾਂਗ ਦਿੱਤੀ ਸਾਡੀ ਜਿੰਦ ਪਿੰਜ ਵੇ। ਸਾਡੇ ਨਾਲ ਸਦਾ ਹੀ ਤੂੰ ਰਹੇ ਵੱਟਿਆ, ਦੱਸ ਕੀ ਕਰਾਂ। ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ ਵੇ, ਦੱਸ ਕੀ ਕਰਾਂ। ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ ਵੇ, ਦੱਸ ਕੀ ਕਰਾਂ। ਇਸ਼ਕੇ ਨੇ ਸੱਜ ਵਿੱਚ ਪਾ ਕੇ ਛੰਡਿਆ ਵੇ, ਦੱਸ ਕੀ ਕਰਾਂ। ਪਿਆਰ ਤੇਰਾ ਹੱਡਾਂ ਵਿੱਚ ਗਿਆ ਰਚ ਵੇ, ਅੱਲ੍ਹੜ ਜਵਾਨੀ 'ਚ ਨਾ ਜਾਵਾਂ ਮੱਚ ਵੇ। ਪਿਆਰ ਤੇਰਾ ਹੱਡਾਂ ਵਿੱਚ ਗਿਆ ਰਚ ਵੇ, ਅੱਲ੍ਹੜ ਜਵਾਨੀ 'ਚ ਨਾ ਜਾਵਾਂ ਮੱਚ ਵੇ। ਸਾਥੋਂ ਨਾ ਵਿਛੋੜਾ ਤੇਰਾ ਜਾਵੇ ਕੱਟਿਆ, ਦੱਸ ਕੀ ਕਰਾਂ। ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ ਵੇ, ਦੱਸ ਕੀ ਕਰਾਂ। ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ ਵੇ, ਦੱਸ ਕੀ ਕਰਾਂ। ਇਸ਼ਕੇ ਦੇ ਸੱਜ ਵਿੱਚ ਪਾ ਕੇ ਛੰਡਿਆ ਵੇ, ਦੱਸ ਕੀ ਕਰਾਂ। ਇਸ਼ਕੇ ਦੇ ਸੱਜ ਵਿੱਚ ਪਾ ਕੇ ਛੰਡਿਆ ਵੇ, ਦੱਸ ਕੀ ਕਰਾਂ।